ਦਿੱਲੀ ਆ ਰਹੇ ਤੇਰੇ ਬਾਪ ਜਵਾਈ, ਅਸੀਂ ਲੈ ਕੇ ਆਏ ਆ ਸਾਰੇ ਭਾਈ, ਹਿੰਦੂ ਮੁਸਲਿਮ ਸਿੱਖ ਈਸਾਈ, ਮੋਦੀਆ ਹੁਣ ਭੱਜ ਨਾ ਜਾਈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੁਣ ਖੜ ਜਾ ਮੋਦੀਆ, ਫੇਰ ਤੇਰੀ ਦੁਬਾਰਾ ਸ਼ਾਮਤ ਆਈ। ਹਰ ਚੀਜ਼ ਲਿਖਤ ਹੈ, ਹਰ ਚੀਜ਼ ਹੈ। ਤੇ ਬਈ ਤੁਸੀਂ ਇੱਥੋਂ ਹੁਣ ਚੱਕ ਲਓ। ਤੇ ਕੁਝ ਕਾਲੇ ਕਾਨੂੰਨ ਜਿਹੜੇ ਤਿੰਨ ਕਾਨੂੰਨ ਸੀ ਉਹ ਰੱਦ ਕਰਤੇ। ਆਪ ਦਾ ਚੁੱਕਿਆ ਆਪੇ ਚੱਟ ਲਿਆ। ਲੋਕਾਂ ਕੋਲੋਂ ਵੋਟਾਂ ਲੈਂਦਾ, ਮੈਂ ਪੰਦਰਾਂ ਪੰਦਰਾਂ ਲੱਖ ਰੁਪਇਆ ਪਾ ਦੂੰਗਾ। ਕਿਹੜਾ ਪੈਸਾ ਕਿਹੜਾ ਕੀ, ਸਭ ਬਦਮਾਸ਼ੀ ਹੁੰਦੀ ਆ ਰਹੀ ਹੈ ਸਭ ਕੁਝ। ਇਹ ਪਲਾਸਟਿਕ ਦੀ ਗੋਲੀਆਂ ਮਾਰ ਰਿਹਾ, ਪਾਣੀ ਮਾਰ ਰਿਹਾ, ਕੈਮੀਕਲ ਦੀਆਂ ਬੁਛਾਰਾਂ ਕਰ ਰਿਹਾ, ਪਰ ਫਿਰ ਵੀ ਅਸੀਂ ਡਰਦੇ ਨਹੀਂ ਆ। ਅਸੀਂ ਦੱਸਣਾ ਇਹੀ ਚਾਹੁੰਦੇ ਆ ਵੀ ਮੋਦੀ ਆ, ਅਸੀਂ ਨਹੀਂ ਡਰਦੇ। ਅਸੀਂ ਆ ਰਹੇ, ਅੱਗੇ ਵੀ ਆਏ ਸੀ, ਹੁਣ ਵੀ ਆਵਾਂਗੇ। ਉਧਰੋਂ ਇਸ਼ਾਰਾ ਹੋਇਆ ਨਹੀਂ ਤੇ ਅਸੀਂ ਇਹਨਾਂ ਨੂੰ ਭਾਜੜਾਂ ਪਵਾਈਆਂ ਨਹੀਂ। ਭਗਵੰਤ ਮਾਨ ਨੇ ਉਹਨਾਂ ਕੀ ਕਹਿਣਾ ਬੇਟਾ, ਉਹ ਕਿਹੜਾ ਘੱਟ ਹੈ? ਸਾਰੇ ਹੀ ਉਹਦੇ ਨਾਲ ਉਹ ਕਵੇ ਨਾ ਆਪ ਆ ਕੇ ਵੀ ਮੇਰੀ ਹੱਦ ਛੱਡੋ, ਪਰੇ ਲਾਓ ਨਾਕਾ। ਸਭ ਇੱਕੋ ਜਿਹੇ ਆ, ਇੱਕੋ ਜਿਹੇ ਚਿੱਟੇ ਫਿੱਟੇ ਆ, ਇੱਕੋ ਰੁੱਖ ਦੇ ਸਾਰੇ ਹੈਗੇ ਆ।
ਆਂਸੂ ਗੈਸ ਦੇ ਗੋਲੇ ਸੁੱਟ ਰਹੀ ਹੈ ਜਾਂ ਫਿਰ ਰਬੜ ਦੀਆਂ ਗੋਲੀਆਂ ਮਾਰ ਰਹੀ ਹੈ?
ਬੇਟਾ ਉਹਨਾਂ ਨੂੰ ਕੀ ਕਹਿਣਾ, ਉਹ ਤਾਂ ਬਦਮਾਸ਼ ਲੁੱਚੇ ਆ। ਉਹ ਇਹ ਡੰਡੇ ਦੀ ਭਾਸ਼ਾ ਜਾਣਦੇ ਆ, ਬੱਕਣ ਦਿਖਾਵਾਂਗੇ। ਮੇਰੀ ਕਾਰ ਤੇ ਬੰਬ ਨਹੀਂ ਚੱਲ ਸਕਦਾ। ਜਿਸ ਦਿਨ ਮਹਾਰਾਜ ਦਾ ਇਸ਼ਾਰਾ ਹੋ ਗਿਆ, ਤੇਰਾ ਕੀ ਬਣੂ ਮੋਦੀਆ? ਇਹ ਨਹੀਂ ਸੋਚਦਾ ਕਿਹੜੀ ਤੇਰੀ ਕਾਰ ਤੇ ਕਿਹੜਾ ਤੇਰਾ ਮਜਾਇਲ, ਕਿੰਨੇ ਵੇਖਣਾ, ਹਵਾ ਨਿਕਲ ਜਾਣੀ, ਹੋ ਗਿਆ, ਮਰ ਗਿਆ ਮੋਦੀ ਹੀ ਹੁਣ।
ਸ਼ੰਭੂ ਬੈਰੀਗੇਟ ਮੋਰਚੇ ਦੇ ਉੱਤੇ ਖੜੇ ਆ ਤੇ ਬੈਰੀਗੇਟ ਲੱਗੇ ਹੋਏ ਨੇ ਸਾਹਮਣੇ ਤੇ ਬਾਪੂ ਜੀ ਸਾਡੇ ਨਾਲ ਨੇ। ਅੱਜ ਕੁਝ ਪੰਕਤੀਆਂ ਲੱਗੀਆਂ ਹੋਈਆਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬੂ ਜੀ।
ਹੁਣ ਕੀ ਸਥਿਤੀ ਹੈ ਜੀ ਧਰਨੇ ਦੀ?
ਹਾਂਜੀ,
ਕੀ ਸਥਿਤੀ ਹੈ ਧਰਨੇ ਦੀ?
ਧਰਨੇ ਦੀ ਤਾਂ ਕਾਇਮ ਹੈ, ਗਾਂਹ ਜਾਣ ਦੀ ਤਿਆਰੀ ਹੈ ਪੂਰੀ। ਜਿਹੜਾ ਮਾੜੇ ਉਧਰੋਂ ਸਾਡੇ ਆਗੂ ਜਿਹੜਾ ਇਸ਼ਾਰਾ ਦੇ ਦੇਣਾ, ਫਿਰ ਚੱਕਦੇ ਫੱਟੇ ਤੁਹਾਡੇ ਸਾਹਮਣੇ ਹੀ।
ਆ ਪੰਕਤੀਆਂ ਲਾਈਆਂ ਨੇ ਕੁਝ ਆ ਬਾਹਰ ਉਹ ਮੋਦੀ ਆ।
ਦਿੱਲੀ ਆ ਰਹੇ ਤੇਰੇ ਬਾਪ ਜਵਾਈ, ਅਸੀਂ ਲੈ ਕੇ ਆਏ ਆ ਸਾਰੇ ਭਾਈ, ਹਿੰਦੂ ਮੁਸਲਿਮ ਸਿੱਖ ਈਸਾਈ, ਮੋਦੀਆ ਹੁਣ ਭੱਜ ਨਾ ਜਾਈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੁਣ ਖੜ ਜਾ ਮੋਦੀਆ, ਫੇਰ ਤੇਰੀ ਦੁਬਾਰਾ ਸ਼ਾਮਤ ਆਈ।
ਪਹਿਲਾਂ ਸਰਕਾਰ ਨਾਲ ਮੀਟਿੰਗਾਂ ਦਾ ਸਿਲਸਿਲਾ ਚੱਲਦਾ ਰਿਹਾ ਤੇ ਉਹਨਾਂ ਨੇ ਮਿੱਠੇ ਲੋਲੀਪੌਪ ਦੇ ਕੇ, ਦਲਾਸੇ ਦੇ ਕੇ ਧਰਨਾ ਚੁਕਾਤਾ ਸੀਗਾ। ਹੁਣ ਫੇਰ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ, ਸਰਕਾਰ ਕਿਸੇ ਮੁੱਦੇ ਉੱਤੇ ਉਤਰੀ ਨਹੀਂ ਹੈਗੀ।
ਨਹੀਂ, ਮਿੱਠੀਆਂ ਗੋਲੀਆਂ ਨੇ, ਉਹਨੇ ਸਾਨੂੰ ਆਪਦੇ ਉਹਦੇ ਲੈ ਕੇ ਜਜ਼ਬੇ ਦੇ ਵਿੱਚ ਸਾਨੂੰ ਪੂਰਾ ਵਿਸ਼ਵਾਸ ਦਵਾ ਕੇ ਵੀ ਮੈਂ ਤੁਹਾਡੀਆਂ ਇਹ ਬਾਈ ਤੇਈ ਮੰਗਾਂ ਮੰਨੂਗਾ। ਪੂਰਾ ਹਰ ਚੀਜ਼ ਲਿਖਤ ਹੈ, ਹਰ ਚੀਜ਼ ਹੈ। ਤੇ ਬਈ ਤੁਸੀਂ ਇੱਥੋਂ ਹੁਣ ਚੱਕ ਲਓ। ਤੇ ਕੁਝ ਕਾਲੇ ਕਾਨੂੰਨ ਜਿਹੜੇ ਤਿੰਨ ਕਾਨੂੰਨ ਸੀ ਉਹ ਰੱਦ ਕਰਤੇ। ਆਪ ਦਾ ਚੁੱਕਿਆ ਆਪੇ ਚੱਟ ਲਿਆ। ਫਿਰ ਅਸੀਂ ਇਹਦੇ ਵਿਸ਼ਵਾਸ 'ਚ ਆ ਕੇ ਚੁੱਕ ਲਿਆ। ਹੁਣ ਦੋ ਸਾਲ ਹੋ ਗਏ ਆ ਇਹ ਤੰਗ ਕਰਦੇ ਆ, ਇੰਜ ਨਹੀਂ, ਇੰਜ ਨਹੀਂ, ਇੰਜ ਨਹੀਂ, ਇੰਜ ਨਹੀਂ। ਤੁਹਾਡੇ ਸਾਹਮਣੇ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਮੁੱਕਰਦਾ, ਝੂਠੇ ਵਾਅਦੇ ਕਰਦਾ, ਲੋਕਾਂ ਕੋਲੋਂ ਵੋਟਾਂ ਲੈਂਦਾ, ਮੈਂ ਪੰਦਰਾਂ ਪੰਦਰਾਂ ਲੱਖ ਰੁਪਇਆ ਪਾ ਦੂੰਗਾ। ਕਿਹੜਾ ਪੈਸਾ ਕਿਹੜਾ ਕੀ, ਸਭ ਬਦਮਾਸ਼ੀ ਹੁੰਦੀ ਆ ਰਹੀ ਹੈ ਸਭ ਕੁਝ। ਆਹ ਵੇਖੋ, Haryana High Court, Supreme Court, Punjab ਸਰਕਾਰ, ਹਰਿਆਣਾ ਸਰਕਾਰ, ਸੈਂਟਰ ਸਰਕਾਰ ਬਾਰਾਂ ਤਰੀਕ ਦੀ ਨੋਟਿਸ ਜਾਰੀ ਕੀਤਾ ਵੀ ਤੂੰ ਕਿਸੇ ਕਿਸਾਨ ਨੂੰ ਜਿੱਥੇ ਉਹ ਚਾਹੁੰਦੇ ਆ ਜਾ ਸਕਦੇ ਆ, ਕੋਈ ਰੋਡ ਬਲਾਕ ਨਹੀਂ ਕਰਨੀ, ਕੋਈ ਬੈਰੀਕੇਡ ਨਹੀਂ। ਇਹਦੇ ਬਾਵਜੂਦ ਇਹ ਕੋਰਟ ਨੂੰ ਨਹੀਂ ਮੰਨਿਆ। ਇਹਨੇ ਬੈਰੀਕੇਡ ਲਾਏ ਆ, ਇਹ ਪਲਾਸਟਿਕ ਦੀ ਗੋਲੀਆਂ ਮਾਰ ਰਿਹਾ, ਪਾਣੀ ਮਾਰ ਰਿਹਾ, ਕੈਮੀਕਲ ਦੀਆਂ ਬੁਛਾਰਾਂ ਕਰ ਰਿਹਾ। ਪਰ ਫਿਰ ਵੀ ਅਸੀਂ ਡਰਦੇ ਨਹੀਂ ਆ। ਅਸੀਂ ਦੱਸਣਾ ਇਹੀ ਚਾਹੁੰਦੇ ਆ ਵੀ ਮੋਦੀ ਆ, ਅਸੀਂ ਨਹੀਂ ਡਰਦੇ, ਅਸੀਂ ਆ ਰਹੇ, ਅੱਗੇ ਵੀ ਆਏ ਸੀ, ਹੁਣ ਵੀ ਆਵਾਂਗੇ। ਤੂੰ ਬਾਜ਼ ਆ ਜਾ ਆਪਣੀ ਹਰਕਤਾਂ ਤੋਂ। ਪਰ ਨਹੀਂ, ਅਸੀਂ ਹੁਣ ਵੇਟ ਹੈ ਸਿਰਫ ਸਾਡੇ ਆਗੂਆਂ ਦੀ। ਉਧਰੋਂ ਇਸ਼ਾਰਾ ਹੋਇਆ ਨਹੀਂ ਤੇ ਅਸੀਂ ਇਹਨਾਂ ਨੂੰ ਭਾਜੜਾਂ ਪਵਾਈਆਂ ਨਹੀਂ।
ਹੁਣ ਪੰਜਾਬ ਦੀ ਹ- ਸਰਹੱਦ ਤੇ ਆਪਾਂ ਬੈਠੇ ਆ, ਪੰਜਾਬ ਦੇ ਵਿੱਚ ਅਟੈਕ ਕੀਤੇ ਜਾ ਰਹੇ ਨੇ ਹਰਿਆਣਾ ਸਰਕਾਰ ਵੱਲੋਂ। ਭਗਵੰਤ ਮਾਨ ਨੂੰ ਕੀ ਕਹਿਣਾ?
ਭਗਵੰਤ ਮਾਨ ਨੇ ਉਹਨਾਂ ਕੀ ਕਹਿਣਾ ਬੇਟਾ, ਉਹ ਕਿਹੜਾ ਘੱਟ ਹੈ? ਸਾਰੇ ਹੀ ਉਹਦੇ ਨਾਲ, ਉਹ ਕਵੇ ਨਾ ਆਪ ਆ ਕੇ ਵੀ ਮੇਰੀ ਹੱਦ ਛੱਡੋ, ਪਰੇ ਲਾਓ ਨਾਕਾ। ਸਭ ਇੱਕੋ ਜਿਹੇ ਆ, ਇੱਕੋ ਜਿਹੇ ਚਿੱਟੇ ਫਿੱਟੇ ਆ, ਇੱਕੋ ਰੁੱਖ ਦੇ ਸਾਰੇ ਹੈਗੇ ਆ।
ਕੀ ਭਗਵੰਤ ਮਾਨ ਦਾ ਸਰਕਾਰ ਬਣਨ ਤੋਂ ਪਹਿਲਾਂ ਕਹਿਣਾ ਸੀ ਵੀ ਵੀ ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ, ਅਸੀਂ ਕਿਸਾਨਾਂ ਦੇ ਨਾਲ ਹੀ ਰਹਿ- ਰਹਿੰਦੇ ਹਾਂ। ਪਹਿਲਾਂ ਪਿਛਲੇ ਧਰਨੇ ਦੇ ਵਿੱਚੋਂ ਆ ਕੇ ਬੈਠਦੇ ਸੀ ਨਾਲ।
ਨਹੀਂ ਤਾਂ ਮੈਂ ਨਾਲ ਹੀ ਬੈਠੂੰਗਾ, ਪਰ ਹੁਣ ਨਹੀਂ। ਜਦੋਂ ਜਿੱਤ ਗਏ, ਬਣ ਗਏ, ਉਦੋਂ ਕੁਛ ਹੋਰ, ਜਦੋਂ ਪਹਿਲਾਂ ਕੁਛ ਹੋਰ। ਇਹ ਸਾਰਿਆਂ ਦਾ ਹੀ ਇਹ ਵਤੀਰਾ। ਤਾਂ ਹੀ ਤਾਂ ਹੀ ਕਿ ਮੈਂ ਕਿਸੇ ਪਾਰਟੀ ਨੂੰ ਮੰਨਦਾ ਹੀ ਨਾ ਹੀ ਮੈਂ ਕਿਸੇ ਪਾਰਟੀ ਦਾ ਮੈਂਬਰ ਹਾਂ, ਨਾ ਮੈਂ ਪ੍ਰਧਾਨ ਹਾਂ, ਨਾ ਮੈਂ ਕੋਈ ਯੂਨੀਅਨ ਹੈ, ਨਾ ਇੱਕ ਮੈਂਬਰ, ਇੱਕ ਸੇਵਾਦਾਰ ਆ। ਸੱਚ ਪਾਏ ਚੱਲਦਾ, ਸੱਚ ਨੂੰ ਸੱਚ ਕਹਿਣਾ, ਝੂਠ ਨੂੰ ਝੂਠ ਕਹਿਣਾ, ਚਾਹੇ ਮਰਜ਼ੀ ਹੈ, ਚਾਹੇ ਜੋ ਮਰਜ਼ੀ ਹੈ। ਉਹ ਵਾਹਿਗੁਰੂ ਮੰਨਣ ਵਾਲੇ ਬੰਦੇ ਆ, ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਆ। ਸਾਡਾ ਗੁਰੂ ਸਾਹਿਬ ਨੇ ਹਰ ਧਰਮ ਦਾ ਆਦਰ ਮਾਣ ਕੀਤਾ, ਅਸੀਂ ਕਿਉਂ ਨਾ ਕਰਾਂਗੇ? ਇਹ ਇਹ ਦਿਖਾਇਆ ਇਸ ਲਈ ਸਾਰੇ ਝੰਡੇ ਲਾਏ ਆ ਵੀ ਇਹ ਸਾਨੂੰ ਕਹਿੰਦਾ ਖਾਲਿਸਤਾਨੀ ਆ, ਪਾਕਿਸਤਾਨੀ ਹੈ। ਨਾ ਅਸੀਂ ਖਾਲਿਸਤਾਨੀ ਆ, ਨਾ ਅਸੀਂ ਪਾਕਿਸਤਾਨੀ ਆ। ਅਸੀਂ ਭਾਰਤ ਦੇ ਵਸਿੰਦੇ ਆ, ਭਾਰਤੀ ਆ। ਸਾਡਾ ਇਹ ਭਾਰਤੀ ਨਿਸ਼ਾਨ ਹੈ, ਇਹਦੇ ਪਿੱਛੇ ਮਰਾਂਗੇ, ਜੀਆਂਗੇ, ਮਰਦੇ ਰਹਾਂਗੇ। ਮਰੇ ਦੀਆਂ ਨੱਬੇ ਪਰਸੈਂਟ ਕੁਰਬਾਨੀਆਂ ਪੰਜਾਬ ਦੀਆਂ ਇਹ ਝੰਡੇ ਪਿੱਛੇ ਆ, ਸਿੱਖਾਂ ਦੀਆਂ ਨਹੀਂ, ਪੰਜਾਬੀਆਂ ਦੀਆਂ ਲਾਓ। ਅਸੀਂ ਕਿਵੇਂ ਇਹ ਛੱਡ ਦਈਏ? ਸਾਡੇ ਉਹ ਰਾਮ ਜੀ ਆ। ਅਸੀਂ ਹਰ ਧਰਮ ਦਾ ਆਦਰ ਮਾਣ ਸਨਮਾਨ ਕਰਦੇ ਆ। ਸਾਨੂੰ ਇਹ ਗੁਰੂਆਂ ਨੇ ਕੀਤਾ ਤੇ ਅਸੀਂ ਕਿਵੇਂ ਪਿੱਛੇ ਛੱਡ ਦੇ? ਸਾਡੀਆਂ ਹਿੰਦੂ ਭਰਾਵਾਂ ਨਾਲ ਭੈਣਾਂ ਧੀਆਂ ਦਿੱਤੀਆਂ ਤੇ ਲਿੱਤੀਆਂ। ਸਾਡਾ ਨਹੁੰ ਮਾਸ ਦਾ ਰਿਸ਼ਤਾ, ਅਸੀਂ ਕੋਈ ਅੱਡ ਨਹੀਂ। ਸਾਡਾ ਪੰਜਾਬ ਹੈ ਜਿੱਥੇ ਚਾਹੇ ਚੁਰਾਸੀ ਹੈ, ਚਾਹੇ ਕੁਛ ਵੀ ਹੋਇਆ, ਕਦੀ ਦੰਗੇ ਨਹੀਂ ਹੋਏ। ਹਿੰਦੂ ਮੁਸਲਿਮ ਈਸਾਈ ਚ ਨਾ ਹੀ ਹੋਣਗੇ। ਇਹ ਪੀਰਾਂ ਗੁਰੂਆਂ ਪੈਗੰਬਰਾਂ ਦੀ ਧਰਤੀ ਹੈ। ਰੱਬ ਨੂੰ ਮੰਨਣ ਵਾਲੇ ਕ੍ਰਾਂਤੀਕਾਰੀ ਬੰਦੇ ਆ, ਕਿਰਤ ਕਰਨ ਵਾਲੇ, ਕਿਰਤ ਕੇ ਖਾਣ ਵਾਲੇ। ਇਹਨਾਂ ਨੂੰ ਇਹ ਮੋਦੀ ਕੀ ਭਜਾ ਲੇਗਾ?
ਜਿਹੜੇ ਹੱਥੀਂ ਕੰਮ ਕਰਨ ਵਾਲੇ ਆ, ਉਹਨੂੰ ਕੀ ਵੀ ਸਾਨੂੰ ਹੱਕ ਲੈਣੇ ਵੀ ਆਉਂਦੇ ਆ, ਸਾਨੂੰ ਸਭ ਕੁਝ ਕਰਨਾ ਆਉਂਦਾ। ਮੋਦੀ ਨੂੰ ਭਾਜਣਾ ਪਵਾ ਕੇ ਤੁਹਾਡੇ ਸਾਹਮਣੇ ਦਿਖਾਉਂਗੇ। ਜਿਹੜੀ ਮਰਜ਼ੀ ਤੋਪ ਚਲਾ ਲੇ, ਜਿਹੜੀ ਇਹ ਮਰਜ਼ੀ ਪਲਾਸਟਿਕ ਕੀ ਕਰੇਗਾ ਸਾਨੂੰ, ਮੁਛਾਰਾਂ ਕੀ ਕਰਨਗੀਆਂ? ਤੋਪਾਂ ਚਲਾਇਆ ਸੀ ਉਹ ਜਿਨ੍ਹਾਂ ਨੇ ਤੋਪਾਂ ਦੇ ਮੂੰਹ ਮੋੜੇ। ਇਹਨੂੰ ਪਤਾ ਨਹੀਂ ਪੁਰਾਣਾ ਇਤਿਹਾਸ। ਜਦ ਮਹਾਰਾਜ ਕਹਿੰਦੇ ਪਹਿਲੇ ਮਰਨਾ ਕਬੂਲ ਕਰ, ਅਸੀਂ ਕਬੂਲ ਕਰ ਲਿਆ ਵੀ ਮਰਨ ਜਾਣਾ ਅੱਗੇ, ਫਿਰ ਸਾਨੂੰ ਕਿਹੜੀ ਦਖਲ ਡਰਾਏਗੀ? ਉਹ ਵੇਖੋ ਨਾ, ਵਾਹਿਗੁਰੂ ਨਾਲ, ਸ਼੍ਰੀ ਨਾਮ ਰਾਮ ਨਾਲ, ਅੱਲਾ ਨਾਲ, ਈਸਾਈ ਨਾਲ, ਫਿਰ ਸਾਨੂੰ ਕਿਹੜੀ ਤੋਪ ਡਰਾ ਸਕਦੀ?
ਹਰਿਆਣਾ ਸਰਕਾਰ ਨੂੰ ਕੀ ਕਹਿਣਾ, ਕਿਉਂਕਿ ਉਹ ਆਪਣੀ ਪੰਜਾਬ ਦੇ ਹੱਦ ਹੱਦ ਦੇ ਵਿੱਚ ਫਾਇਰ ਕਰ ਰਹੀ ਹੈ, ਅੱਸੂ ਗੈਸ ਦੇ ਗੋਲੇ ਸੁੱਟ ਰਹੀ ਹੈ ਜਾਂ ਫਿਰ ਰਬੜ ਦੀਆਂ ਗੋਲੀਆਂ ਮਾਰ ਰਹੀ ਹੈ?
ਬੇਟਾ, ਉਹਨਾਂ ਨੂੰ ਕੀ ਕਹਿਣਾ, ਉਹ ਤਾਂ ਬਦਮਾਸ਼ ਲੁੱਚੇ ਆ। ਉਹ ਇਹ ਡੰਡੇ ਦੀ ਭਾਸ਼ਾ ਜਾਣਦੇ ਆ, ਕੋਈ ਦਿਖਾਵਾਂਗੇ। ਸਾਡਾ ਮੈਂ ਲਿਖਿਆ ਦੇਖੋ, ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਸਾਡਾ ਸਬਰ ਦਾ ਇਮਤਿਹਾਨ ਨਾ ਲੈ, ਫਿਰ ਪਛਤਾਏਗਾ। ਵੀ ਨਾ ਛੇੜ ਸਾਨੂੰ, ਵੀ ਮੁੜ ਕੇ ਫਿਰ ਸੋਚਿਆ ਕੀ ਹੋ ਗਿਆ। ਅੱਗੇ ਸੋਚਦਾ ਸੀ ਮੈਂ ਕਿੱਧਰ ਪੰਗਾ ਲੈ ਲਿਆ, ਮੈਂ ਤਾਂ ਇੱਥੇ ਪਾਣੀ ਕੱਢ ਦੂੰ, ਮੈਂ ਬਿਜਲੀ ਕੱਢ ਦੂੰ। ਸਿੰਘਾਂ ਨੇ, ਪੰਜਾਬੀ ਭਰਾਵਾਂ ਨੇ, ਸਾਡੇ ਹਿੰਦੂ ਭਰਾਵਾਂ ਨੇ ਦੁੱਧ ਦੀਆਂ ਨਦੀਆਂ ਚਲਾਤੀਆਂ, ਮੂੰਹ ਚੁੰਗਲ ਪਾ ਕੇ ਬਹਿ ਗਏ। ਇਹ ਕੀ ਕਰ ਲੱਗਾ? ਇਹ ਕੋਈ ਐਸੀ ਗੱਲ ਨਹੀਂ, ਕੋਈ ਕੁਛ ਨਹੀਂ। ਸਾਡਾ ਏਕਾ ਜਿੰਦਾਬਾਦ, ਸਾਡਾ ਭਾਈਚਾਰਾ ਜਿੰਦਾਬਾਦ, ਸਾਡੇ ਸਾਰੇ ਵਾਹਿਗੁਰੂ ਰੱਬ ਸਾਡੇ ਨਾਲ। ਫਿਰ ਕਾਹ ਦਾ ਡਰ ਆ ਸਾਨੂੰ? ਕਿਹੜੀ ਮਰਜ਼ੀ ਤੋਪ ਲਾਏ ਲਾ ਲੈ। ਇਹ ਡਰਾਵੇ ਉਹਨੂੰ, ਇਹ ਡਰਾਉਂਦਾ ਮੇਰੀ ਕਾਰ ਨੂੰ ਮਿਜ਼ਾਈਲ ਨਹੀਂ ਉਡਾ ਸਕਦੀ, ਮੇਰੀ ਕਾਰ ਤੇ ਬੰਬ ਨਹੀਂ ਚੱਲ ਸਕਦਾ। ਜਿਸ ਦਿਨ ਮਹਾਰਾਜ ਦਾ ਇਸ਼ਾਰਾ ਹੋ ਗਿਆ, ਤੇਰਾ ਕੀ ਬਣੂ ਮੋਦੀਆ? ਇਹ ਨਹੀਂ ਸੋਚਦਾ। ਜਿਸ ਦਿਨ ਮਹਾਰਾਜ ਨੇ ਇਸ਼ਾਰਾ ਕਰਤਾ, ਕਿਹੜੀ ਤੇਰੀ ਕਾਰ ਤੇ ਕਿਹੜਾ ਤੇਰਾ ਮਜਾਇਲ, ਕਿੰਨੇ ਵੇਖਣਾ? ਹਵਾ ਨਿਕਲ ਜਾਣੀ, ਹੋ ਗਿਆ, ਮਰ ਗਿਆ ਮੋਦੀ ਹੀ ਹੁਣ।